ਹੋਮ ਜੱਗ ਜਪ ਤਪ ਸਭ ਸੰਜਮ।
ਜਿਹੜੇ ਲੋਕ ਹਵਨ ਕਰਦੇ ਰਹਿੰਦੇ, ਫਲਾਣੇ ਨੇ 125 ਪੀਪੇ ਸਾੜੇ ਹਵਨ ਕਰਕੇ, ਕੋਈ ਕਹਿੰਦਾ ਇੰਨਾ ਹਵਨ ਕੀਤਾ, ਕੋਈ ਕਹਿੰਦਾ ਐਵਾਂ ਹਵਨ ਕੀਤਾ। ਇਸ ਪ੍ਰਕਾਰ ਆਰੀਏ ਆਮ ਲੋਕ ਹਵਨ ਕਰਦੇ ਹਨ। ਨਾਮਧਾਰੀਆਂ ਨੇ ਵੀ ਹਵਨ ਕੀਤਾ ਸੀ, ਕਹਿੰਦੇ ਸਾਡੇ ਨਾਮਧਾਰੀਆਂ ਨੇ 125 ਪੀਪਿਆਂ ਦਾ ਹਵਨ ਕੀਤਾ ਸੀ। ਇਸ ਪ੍ਰਕਾਰ ਜਿਹੜੇ ਹਵਨ ਆਦਿ ਕਰਦੇ ਹਨ ਲੋਕ
ਜੱਗ
ਅਤੇ ਜੱਗ ਆਦਿ ਕਰਦੇ ਹਨ।
ਜਪ ਤਪ ਸਭ ਸੰਜਮ।
ਇਹ ਹਵਨ ਕਰਨ ਦਾ ਮਤਲਬ ਹੈ ਕਿ ਬੱਦਲ ਖੁਸ਼ ਹੋ ਕੇ ਆਹੂਤੀਆਂ ਨੂੰ ਵੇਖ ਕੇ ਰੱਬ ਖੁਸ਼ ਹੁੰਦਾ, ਫਿਰ ਬੱਦਲ ਭੇਜਦਾ ਤੇ ਮੀਂਹ ਪੈਂਦਾ। ਇਸ ਪ੍ਰਕਾਰ ਦਾ ਇਹਨਾਂ ਲੋਕਾਂ ਦਾ ਨਿਸ਼ਚਾ ਹੈ। ਇਸੇ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ, ਜਿਹੜੇ ਭਾਈ ਹਵਨ ਕਰਨੇ ਹਨ, ਜੱਗ ਆਦਿ ਕਰਨੇ ਹਨ, ਜਪ ਦੇਵਤਿਆਂ ਦੇ ਮੰਤਰ ਜਪਣੇ ਹੈ, ਤਪ ਸਰੀਰ ਦੀ ਕਿਸੇ ਪ੍ਰਕਾਰ ਧੂਣੀਆਂ ਤਾਉਣਾ ਆਦਿਕ ਤਪ ਕਰਨਾ ਹੈ।
ਜੱਗ ਜਪ ਤਪ ਸਭ ਸੰਜਮ।
ਜੋ ਸੰਜਮ ਜੋ ਇੰਦਰੀਆਂ ਦਾ ਦਮਨ ਤੋਂ ਪਖੰਡ ਦਾ ਕਰਨਾ, ਅੰਦਰੋਂ ਵਿਸ਼ਿਆਂ ਦੀ ਵਾਸ਼ਨਾ ਨਹੀਂ ਮਿਟਣੀ।
ਤਟ ਤੀਰਥ ਨਹੀਂ ਪਾਇਆ।
ਕਈ ਤੀਰਥਾਂ ਦੇ ਕਿਨਾਰਿਆਂ ਤੇ ਹੀ ਬਨਵਾਸੀ ਬਣ ਕੇ ਬੈਠੇ ਰਹਿੰਦੇ ਆ ਤੀਰਥ ਯਾਤਰੂ, ਕੋਈ ਤੀਰਥਾਂ ਦੇ ਵਿੱਚ ਹੀ ਖੜੇ ਰਹਿੰਦੇ ਗਲ ਗਲ ਪਾਣੀ ਵਿੱਚ। ਇਸ ਪ੍ਰਕਾਰ ਕਿਸੇ ਨੇ ਪਰਮੇਸ਼ਰ ਨੂੰ ਪਾਇਆ ਨਹੀਂ। ਤੀਰਥਾਂ ਦੇ ਕਿਨਾਰੇ ਦੇ ਪੱਤਲ ਜਾਨਵਰ, ਕੱਛੂ, ਮੱਛੀਆਂ ਆਦਿਕ ਰਹਿੰਦੇ ਹੈ, ਵਿੱਚ ਪਾਣੀ ਦੇ ਵਿੱਚ ਵੀ ਡੱਡੂ ਆਦਿਕ ਰਹਿੰਦੇ ਹੀ ਹਨ। ਇਸ ਪ੍ਰਕਾਰ ਨਹੀਂ ਪਰਮੇਸ਼ਰ ਪਾਇਆ ਜਾਂਦਾ।
ਭੈਰੋ ਮਹੱਲਾ ਪਹਿਲਾ। ਜਗਨ ਹੋਮ ਪੁੰਨ ਤਪ ਪੂਜਾ।
ਸਤਿਗੁਰੂ ਜੀ ਸਕਾਮ ਕਰਮਾਂ ਵਿੱਚ ਲੱਗਿਆ ਹੋਇਆ ਜੀਵਾਂ ਨੂੰ ਸਿੱਖਿਆ ਦਿੰਦੇ ਹੋਏ ਫਰਮਾਉਂਦੇ ਹਨ,
ਜਗਨ ਹੋਮ ਪੁੰਨ ਤਪ ਪੂਜਾ।
ਜਿਹੜੇ ਭਾਈ ਜੱਗਾਂ ਨੂੰ ਕਰਦੇ ਹਨ, ਜਿਵੇਂ 100 ਸਮੇਤ ਜੱਗ ਬਲ ਰਾਜਾ ਕਰਨ ਲੱਗਾ ਸੀ, ਇਉਂ ਜੱਗ ਆਦਿਕ ਜਿਹੜੇ ਹਨ ਜੱਗਨ ਜੱਗਾਂ ਦੇ ਤਾਈਂ ਕਰਨ ਵਾਲੇ ਹਨ। ਜਿਹੜੇ
ਹੋਮ ਪੁੰਨ ਤਪ ਪੂਜਾ।
ਹਵਨ ਕਰਦੇ ਹਨ, ਘਿਓ ਆਦਿਕਾਂ ਦੇ ਆਹੂਤੀਆਂ ਪਾ ਪਾ ਕੇ ਹਵਨ ਕਰਦੇ ਹਨ ਅਤੇ ਪੁੰਨ ਕਿਸੇ ਪਰਵ ਦੇ ਵਕਤ ਕੋਈ ਪੁੰਨ ਦਾਨ ਆਦਿ ਕਰਦੇ ਹੈ।
ਪੁੰਨ ਤਪ ਪੂਜਾ।
ਤਪ ਸਰੀਰ ਕਰਕੇ ਧੂਣੀਆਂ ਤਾਉਣੀਆਂ ਜਾਂ ਜਲ ਧਾਰਾ ਕਰਨੀ ਜਾਂ ਵਰਤ ਰੱਖਣੇ, ਇਉਂ ਤਪ ਕਰਦੇ ਹਨ।
ਪੂਜਾ।
ਪੂਜਾ ਠਾਕਰਾਂ ਦੇ ਅੱਗੇ ਟੱਲੀਆਂ ਖੜਕਾਉਂਦੇ ਐ, ਪੱਥਰਾਂ ਦੀ ਪੂਜਾ ਆਦਿ ਕਰਦੇ ਹਨ।
ਦੇਹ ਦੁਖੀ ਨਿਤ ਦੂਖ ਸਹੈ।
ਉਹਨਾਂ ਦੀ ਭਾਈ ਦੇਹ ਹੀ ਦੁਖੀ ਹੁੰਦੀ ਹੈ, ਨਿਤਾ ਪ੍ਰਤੀ ਦੁੱਖ ਹੀ ਸਹਾਰਦੇ ਹਨ। ਉਹ ਕਿਸੇ ਨੂੰ ਪਿੱਛੇ ਦੇਹ ਨੂੰ ਦੁੱਖ ਦਿੰਦੇ ਰਹੇ ਹੋਣੇ ਹਨ। ਵਾਹਿਗੁਰੂ ਮਹਾਰਾਜ ਨੇ ਉਹਨਾਂ ਨੂੰ ਦੇਹ ਨੂੰ ਦੁਖੀ ਕਰ ਦਿੱਤਾ ਹੈ ਤੇ ਉਹ ਦੁੱਖ ਲੋਕ ਸਹਾਰਦੇ ਰਹੇ ਉਹਨਾਂ ਦਾ, ਹੁਣ ਉਹ ਦੁੱਖ ਸਹਾਰਦੇ ਹੈ। ਉਹਨਾਂ ਨੇ ਜਿਹੜੀ ਬਿਪਤਾ ਪਾਈ ਸੀ ਇਹ ਇਹਨਾਂ ਤੇ ਆ ਕੇ ਭੋਗਣੀ ਪੈ ਗਈ, ਪੈਣੀ ਸੀ ਨਾ। ਦੇਹ ਦੁਖੀ ਰਹਿੰਦੀ ਹਰ ਵਕਤ, ਨਿਤਾ ਪ੍ਰਤੀ ਜੰਮਣ ਮਰਨ ਦਾ ਦੁੱਖ ਸਹਾਰਦੇ ਹਨ।